ਇਹ ਕੀ ਹੈਗਾ, ਕੀ ਆ?
ਗੇਮ ਆ ਭਾਜੀ।
ਕਿਹੜੀ ਗੇਮ ਆ?
ਕਿਹੜੀ ਗੇਮ? ਸਟ੍ਰਾਈਕਰ ਦੀ ਗੇਮ ਹੈ ਭਾਜੀ।
ਹੈ।
ਸਟ੍ਰਾਈਕਰ ਦੀ।
ਤੇ ਗੇਮ
ਦੇਖ ਸਕਦੇ ਹੋ ਕਿ ਸਰੇਆਮ ਜਿਹੜਾ ਬਾਬੂ ਜਗਜੀਵਨ ਚੌਂਕ ਭਈਆ ਮੰਡੀ ਦੇ ਵਿੱਚ ਜਿਹੜਾ ਲੋਕਾਂ ਨੂੰ ਲੁੱਟਣ ਦਾ ਕੰਮ ਕੀਤਾ ਜਾ ਰਿਹਾ ਹੈ। ਔਰ ਦੇਖ ਸਕਦੇ ਹੋ ਕਿ ਜਿਹੜਾ ਸ਼ਰੇਆਮ ਜਿਹੜਾ ਜੂਆ ਚੱਲ ਰਿਹਾ ਇੱਥੇ। ਆ ਦਿਖਾਓ, ਕੱਢੋ ਕੀ ਕੱਢਿਆ ਜਿਹੜਾ ਠੀਕਰੀ, ਕੱਢੋ ਬਾਹਰ ਆਪਣੀਆਂ।
ਦਿੱਤੀ ਭਾਈ ਤੁਹਾਨੂੰ ਇੱਥੇ ਜੂਆ ਖੇਲਣ ਦੀ?
ਜਾ ਰਹੇ ਨੇ।
ਤੇ ਫਿਰ ਕਿੱਦਾਂ ਕਿੱਦਾਂ ਖੇਲ ਰਹੇ ਹੋ? ਭੋ.ਲੇ ਭਾਲੇ ਲੋਕ ਭਾਜੀ ਇਦਾਂ ਆਉਂਦੇ ਆ, ਮਿਹਨਤ ਦੀ ਕਮਾਈ ਕਰਕੇ ਆਉਂਦੇ ਆ, ਤੇ ਤੁਸੀਂ ਲੁੱਟ ਰਹੇ ਹੋ ਲੋਕਾਂ ਨੂੰ ਇਦਾਂ।
ਚਲੋ ਤੁਸੀਂ ਕਹਿੰਦੇ ਬੰਦ ਕਰ ਦਿੰਦੇ ਆ ਭਾਜੀ, ਨਹੀਂ ਲਾਉਂਦੇ। ਪਹਿਲੀ ਵਾਰੀ ਲਾਇਆ, ਗਲਤੀ ਹੋ ਗਈ ਭਾਜੀ।
ਨਹੀਂ, ਕਾਦੀ ਗਲਤੀ ਕਾਦੀ ਹੋ ਗਈ ਮਤਲਬ ਕਿ?
ਨਹੀਂ, ਪਹਿਲੀ ਵਾਰੀ
ਪਹਿਲੀ ਵਾਰੀ ਲਾਇਆ, ਨਹੀਂ ਲਾਉਂਦੇ।
ਨਹੀਂ, ਦਿਖਾਓ ਤਾਂ ਇਹ ਸਮਾਨ ਤੇ ਕੱਢੋ ਜਿਹੜਾ ਦਿਖਾ ਕੀ ਹੈ, ਕੀ ਹੈ ਇਹ?
ਹੈਗਾ ਕੀ ਆ?
ਕੀ ਕਰਦੇ ਕੀ ਇਹਨੂੰ, ਕੀ ਕਰਦੇ ਹੋ?
ਨਹੀਂ ਲਾਉਂਦੇ ਭਾਈ, ਤੁਸੀਂ ਕਹਿ
ਨਹੀਂ ਹੁੰਦਾ ਕੀ?
ਨਹੀਂ, ਇਹਨੂੰ ਹੁੰਦਾ ਕੀ, ਕਰਦੇ ਕੀ ਇਹਨੂੰ?
ਨਹੀਂ ਆ ਭਾਜੀ, ਜਿੱਦਾਂ ਤਾਸ਼ ਖੇਲਦੇ ਲੋਕੀ ਹਾਰਦੇ ਜਿੱਤਦੇ, ਉਦਾਂ ਹੀ ਆ, ਜੂਆ ਹੀ ਆ, ਹੋਰ ਕੀ ਆ।
ਤੇ ਮੰਡੀ ਲੱਗੀ ਹੋਈ, ਮੰਡੀ ਦੇ ਵਿੱਚ ਤੁਸੀਂ ਇਹ ਕੰਮ ਕਰ ਰਹੇ ਹੋ?
ਚਲੋ ਨਹੀਂ ਲਾਉਂਦੇ ਭਾਈ ਅੱਗੋਂ।
ਕੀ ਹੈ ਕੀ ਗਲਤੀ?
ਸੋ ਦੇਖ ਸਕਦੇ ਹੋ ਕਿ ਇਹ ਸ਼ਖਸ ਜਿਹੜਾ ਮੰਡੀ ਦੇ ਵਿੱਚ ਜਿਹੜਾ ਜੂਆ ਖਿਡਾਉਣ ਦਾ ਜਿਹੜਾ ਕੰਮ ਕਰ ਰਿਹਾ ਸੀਗਾ ਤੇ ਮੌਕੇ ਤੇ ਹੀ ਜਿਹੜਾ ਸਮਾਨ ਆ ਫੜਿਆ ਗਿਆ। ਹਾਂਜੀ, ਤੁਸੀਂ ਵੀ ਲਾਏ ਪੈਸੇ ਲਾਏ ਜੀ? ਤੁਸੀਂ ਵੀ ਲਾਏ ਭਾਜੀ? 500 ਲਾਏ। ਕਿੰਨੇ ਲਾਏ? ਹਾਰੇ ਜਿੱਤੇ ਹੋ?
ਨਹੀਂ, 500 ਹਾਰੇ ਆ।
ਹਾਰ ਗਏ ਹੋ? ਕੀ ਕੀਤਾ ਕੀ ਸੀ ਇਹਨਾਂ ਨੇ, ਮਤਲਬ ਕੀ ਹੈ ਕੀ ਇਹਦੇ ਵਿੱਚ?
ਲਾਲ।
ਹੈ?
ਲਾਲ ਚ ਲਾਲ ਕੰਨੀ ਆ।
ਦਿਓ ਭਾਜੀ 500 ਵਾਪਸ ਦਿਓ ਉਹਨਾਂ ਦਾ, ਦਿਓ 500।
ਰੁਪਏ ਹਾਰੇ ਭਾਈ।
ਉਹ ਕਹਿੰਦਾ 500 ਹਾਰਿਆ।
ਜੇ 500 ਰੁਪਏ, 200 ਰੁਪਏ।
200 ਪਹਿਲੇ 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 ਹਾਰਿਆ, ਪਹਿਲੇ ਹਾਰਿਆ।
ਦੇਤਾ ਤੁਹਾਡੇ।
ਪਹਿਲੇ ਨਹੀਂ ਹਾਰਿਆ ਇੱਧਰ, ਪਹਿਲੇ ਨਹੀਂ ਹਾਰਿਆ।
ਨਹੀਂ ਭਾਜੀ, ਪੁਲਿਸ ਦੀ ਪਹੁੰਚ ਨਹੀਂ ਹੈਗੀ ਤੁਹਾਡੇ ਤੱਕ।
ਪੁਲਿਸ ਦੀ ਮਤਲਬ ਪੁਲਿਸ ਕੀ ਤੁਹਾਨੂੰ ਕੁਝ ਕਹਿੰਦੀ ਨਹੀਂ?
ਭਾਈ ਕਹਿੰਦੀ ਕਿਉਂ ਨਹੀਂ, ਕਹਿੰਦੀ ਆ।
ਤੇ ਫਿਰ ਤੁਸੀਂ ਤਾਂ ਵੀ ਸ਼ਰੇਆਮ ਸੜੇ ਮੰਡੀ ਦੇ ਵਿੱਚ ਇਹ ਕੰਮ ਕਰ ਰਹੇ ਹੋ।
ਰਹਿੰਦੇ ਕਿੱਥੇ ਤੁਸੀਂ?
ਕੀ ਨਾਮ ਕੀ ਤੁਹਾਡਾ, ਕੀ ਨਾਮ ਹੈ?
ਲਈ ਭਾਜੀ, ਗੌਰਵ ਆ ਮੇਰਾ ਨਾਮ।
ਭਾਜੀ, ਕਿਵੇਂ ਦੇਖਦੇ ਹੋ ਕਿ ਇਹ ਚੀਜ਼ਾਂ ਜਿਹੜੀਆਂ ਇੱਥੇ ਚੱਲ ਰਹੀਆਂ ਮੰਡੀ ਦੇ ਵਿੱਚ?
ਜੀ ਦੇਖੋ, ਜਿਵੇਂ ਸਾਰੇ ਲੋਕ ਤੁਹਾਡੇ ਸਾਹਮਣੇ ਘਰਾਂ ਪਰਿਵਾਰਾਂ ਦੇ ਸਾਰੇ ਲੋਕ ਆ ਰਹੇ ਆ ਤੇ ਇੱਥੇ ਆਹ ਗਲਤ ਕੰਮ ਹੀ ਹੋ ਰਿਹਾ ਇੱਕ ਹਿਸਾਬ ਦਾ, ਬਾਕੀ ਲੋਕਾਂ ਦੇ ਗਲਤ ਪ੍ਰਭਾਵ ਹੀ ਪੈ ਰਿਹਾ ਵਾ।
ਜੀ।
ਹੁਣ ਇਹਨਾਂ ਨੂੰ ਦੇਖ ਕੇ ਬਾਕੀ ਲੋਕ ਵੀ ਸ਼ੁਰੂ ਕਰਨਗੇ।
ਕੁਛ ਹੀ ਦੂਰੀ ਤੇ ਇੱਥੇ ਨਾਕਾ ਲੱਗਾ ਹੁੰਦਾ ਫਿਰ ਵੀ।
ਨਾਲ ਮੁੰਡਾ ਇਹਨਾਂ ਦੇ ਕਹਿੰਦੇ ਕੋਈ ਹੋਰ ਵੀ ਹੈਗਾ ਕਿਹੜਾ।
ਕਿਹੜੇ ਭਾਜੀ ਬੰਦੇ?
ਕਿੰਨੇ ਬੰਦੇ ਹੋਰ ਆ ਤੁਹਾਡੇ?
ਲਾਲਚ ਦੇ ਕਿਹੜੇ ਭੋਲੇ ਭਾਲੇ ਲੋਕਾਂ ਨੂੰ ਬਰਗਲਾ ਕੇ ਇੱਥੇ ਜੂਆ ਖਿਲਾਇਆ ਜਾ ਰਿਹਾ।
ਟੁੱਟਦਾ ਹੀ ਨਹੀਂ।
ਸਾਰੇ ਆਮ ਜਿਹੜੇ ਮੰਡੀ ਤੇ ਲੱਗੀ ਤੁਸੀਂ ਦੇਖ ਸਕਦੇ ਹੋ।
ਨਹੀਂ, ਕਿੰਨੇ ਬੰਦੇ ਹੋਰ, ਕਿੰਨੇ ਬੰਦੇ ਆ?
ਦੇਖ ਕੇ ਉਹਨਾਂ ਦੇ ਕੋਲੋਂ ਜਿਹੜਾ ਕਿ
ਕਿੰਨੀ ਦੇਰ ਤੋਂ ਇਹ ਕੰਮ ਕਰਦੇ ਹੋ?
ਹਾਂਜੀ।
ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ ਵਾਲਾ?
ਭਾਈ ਹੁਣ ਹੀ ਪਿਆ ਵਾ ਕੰਮ 'ਚ।
ਨਹੀਂ, ਅੱਜ ਹੀ ਵੀ ਅੱਜ ਹੀ?
ਉਹ ਭਾਈ ਅੱਜ ਹੀ ਪਹਿਲੀ ਵਾਰੀ ਲਾਇਆ, ਅੱਗੋਂ ਤੋਂ ਨਹੀਂ ਲਾਉਂਦੇ ਸਰ।
ਡਬਲ ਪੈਸੇ ਦਿੰਦੇ ਜੀ?
ਮਤਲਬ ਲਾਲੇ ਦਿੰਦੇ ਲੋਕਾਂ ਨੂੰ ਡਬਲ ਕਰਨ ਦਾ।
ਕੋਈ ਜਿੱਤਦਾ ਵੀ ਹੈ ਜਾਂ ਸਾਰੇ ਹਾਰਦੇ
500 ਹਾਰਿਆ ਸੀਗਾ ਉਹ, 500 ਰੁਪਏ ਆ ਗਏ। ਨਹੀਂ, ਮੈਂ ਕਿਹਾ 500 ਹਾਰਿਆ ਸੀ। ਭਾਈ ਕਹਿੰਦੇ ਤੂੰ ਵੀ ਖੇਲਦਾ ਸੀ, ਮੈਂ ਕਿਹਾ ਉਹ ਖੇਲਦਾ ਸੀ। 500 ਹਾਰੇ, ਮੈਂ ਕਿਹਾ 500, ਮੈਂ ਕਿਹਾ ਮੇਰਾ ਬਰਾਬਰ ਹੋ ਗਿਆ, ਨਾਲ ਹੀ ਮੈਂ ਛੱਡਤਾ ਭਾਈ, ਮੈਂ ਨਾਲ ਹੀ ਉੱਠ ਗਿਆ। ਆਹੋ, 500 ਖੇਲਿਆ ਸੀ, ਜਿੱਤਿਆ।
ਭਾਜੀ ਇੱਕ ਨਾ 5 ਨੰਬਰ ਥਾਣੇ ਦੇ ਬਿਲਕੁਲ ਸਾਹਮਣੇ ਛੋਲੇ ਭਟੂਰੇ ਰੇਹੜੀ ਦੇ ਕੋਲ ਨਾ 50,000 ਰੁਪਏ ਦਾ ਸਕੈਮ ਹੋ ਗਿਆ ਕਿਸੇ ਦਾ। ਇੱਥੇ ਸਟੈਕਰ ਲੈ ਕੇ ਕੋਈ ਖੇਲ ਰਿਹਾ ਸੀਗਾ ਤੇ 1 ਮਿੰਟ ਦੇ ਵਿੱਚ 50,000 ਰੁਪਏ ਜਿੱਤ ਗਏ।
ਭਾਈ ਆਪਾਂ ਮੁੜ ਕੇ ਨਹੀਂ ਇੱਥੇ ਆਵਾਂਗੇ, ਬਸ ਤੁਹਾਨੂੰ ਕਹਤਾ ਹੀ, ਮੁੜ ਕੇ ਨਹੀਂ ਆਉਂਦੇ।
ਮਤਲਬ ਪਹਿਲੀ ਵਾਰੀ ਇਹ ਟਿਕਾਣਾ ਪਹਿਲੀ ਵਾਰੀ ਲੱਭਿਆ? ਪਹਿਲਾਂ ਕਿੱਥੇ ਲਾਉਂਦੇ ਸੀ?
ਕਿਤੇ ਨਹੀਂ ਲਾਉਂਦਾ ਭਾਜੀ, ਜੇ ਮੇਨ ਲਾਣਾ ਜਾਓ ਭਾਈ ਫੋਕਲ ਪੁਆਇੰਟ ਜਿੱਥੇ।
ਨਹੀਂ, ਉਹ ਚਲੋ ਹੁਣ ਉੱਥੇ ਵੀ ਜਾਵਾਂਗੇ, ਤੁਹਾਡੇ ਕੋਲ ਤੇ ਆਏ ਪਹਿਲਾਂ।
ਤਾਂ ਮੁੜ ਕੇ ਨਹੀਂ ਆਵਾਂਗੇ ਭਾਜੀ।
ਸੋ ਦੇਖ ਸਕਦੇ ਹੋ ਕਿ ਇਹ ਬੰਦਾ ਜਿਹੜਾ ਭੋਲੇ ਭਾਲੇ ਲੋਕਾਂ ਨੂੰ, ਇਹ ਤਸਵੀਰਾਂ ਦੇਖ ਸਕਦੇ ਹੋ, ਇੱਥੇ ਜਿਹੜਾ ਜੂਆ ਕਰਾਇਆ ਜਾ ਰਿਹਾ ਸੀ ਸ਼ਰੇਆਮ, ਜਿਹੜੀਆਂ ਗੀਟੀਆਂ ਖੜਾ ਕੇ ਲੋਕਾਂ ਨੂੰ ਜਿਹੜਾ ਇੱਥੇ ਠੱਗਿਆ ਜਾ ਰਿਹਾ ਸੀਗਾ। ਤਾਂ ਮੌਕੇ ਤੇ ਲੋਕ ਵੀ ਦੱਸ ਰਹੇ ਕਿ ਕਿਸੇ ਕੋਲੋਂ 500 ਲੈ ਗਏ ਨੇ, ਕਿਸੇ ਕੋਲੋਂ 200 ਲੈ ਗਏ ਨੇ। ਔਰ ਇਹ ਬਾਬੂ ਜਗਜੀਵਨ ਰਾਮ ਚੌਂਕ ਜਿਹੜਾ ਭਈਆ ਮੰਡੀ ਦੇ ਇਲਾਕੇ ਦੇ ਵਿੱਚ, ਮੰਡੀ ਦੇ ਬਾਹਰ ਬਿਲਕੁਲ ਜਿਹੜਾ ਜੂਆ ਚੱਲ ਰਿਹਾ ਸੀਗਾ ਔਰ ਜੇਬ ਦੇ ਵਿੱਚ ਹੀ ਇਹਦੇ ਜਿਹੜੇ ਆ ਸਟੈਗਰ ਪਾਏ ਹੋਏ ਆ। ਸੋ ਥਾਣਾ 5 ਦੇ ਅਧੀਨ ਜਿਹੜਾ ਇਹ ਸਾਰਾ ਮਾਮਲਾ ਹੈ। ਕੁਛ ਹੀ ਦੂਰੀ ਦੇ ਇੱਥੇ ਪੁਲਿਸ ਵੀ ਖੜੀ ਹੁੰਦੀ, ਨਾਕਾ ਵੀ ਲੱਗਦਾ, ਪਰ ਕਿਤੇ ਨਾ ਕਿਤੇ ਪੁਲਿਸ ਦੀ ਜਿਹੜੀ ਪ੍ਰਸ਼ਾਸਨ ਦੀ ਇੰਨੀ ਨਾਕਾਮੀ ਦੇ ਕਾਰਨ ਜਿਹੜਾ ਵਿਅਕਤੀ ਦੇਖੋ ਸ਼ਰੇਆਮ ਜਿਹੜਾ ਇਹ ਕੰਮ ਜਿਹੜਾ ਸੜਕਾਂ ਦੇ ਉੱਪਰ ਹੀ ਚਲਾਉਣਾ ਸ਼ੁਰੂ ਕਰ ਚੁੱਕੇ ਨੇ। ਇਦਾਂ ਦਾ ਧੰਦਾ ਜਿਹੜਾ ਸੜਕਾਂ ਦੇ ਉੱਪਰ ਹੀ ਸ਼ਰੇਆਮ ਜਿਹੜਾ ਚਲਾ ਰਹੇ ਨੇ। ਸ਼ਖਸ ਦੀ ਤੁਸੀਂ ਸ਼ਕਲ ਦੇਖ ਸਕਦੇ ਹੋ ਕਿ ਇਹ ਸ਼ਖਸ ਜਿਹੜਾ ਸ਼ਰੇਆਮ ਜਿਹੜਾ ਜੂਆ ਚਲਾ ਰਿਹਾ ਸੀਗਾ ਔਰ ਮੌਕੇ ਤੇ ਗੀਟੀਆਂ ਦੇ ਕੋਲ। ਰਹਿੰਦੇ ਕਿੱਥੇ ਤੁਸੀਂ? ਕਿੱਥੇ ਰਹਿੰਦੇ ਹੋ?
ਉਹ ਭਾਈ ਇੱਥੇ ਹੀ ਰਹਿਣਾ ਵਾ।
ਕਿੱਥੇ ਰਹਿੰਦੇ ਹੋ?
ਮਾਡਲ ਹਾਊਸ ਰਹਿਣਾ ਭਾਈ, ਮੁੜ ਕੇ ਨਹੀਂ ਆਉਂਦੇ।
ਮਾਡਲ ਹਾਊਸ ਕਿੱਥੇ ਕਰਕੇ ਮੇਰੇ ਵੀਰ?
ਯਾਰ ਕੋਈ ਹੁੰਦਾ ਵੀ, ਬੱਸ ਕਰੋ ਯਾਰ।
ਜਗ੍ਹਾ ਦਾ ਨਾਮ ਹੀ ਹੋਣਾ।
ਮਾਡਲ ਹਾਊਸ ਮਾਤਾ ਚਿੰਤਪੁਰਨੀ ਦੇ।
ਤਾਂ ਤੂੰ ਕਿਹੜਾ ਕਰਿਆਨੇ ਦੀ ਦੁਕਾਨ ਚਲਾਉਣ ਡਿਆ ਜਿਹੜੀ ਬੱਸ ਕਰਦੀ ਏ? ਸਾਡੇ ਤੇ ਜੂਆ ਹੀ ਚਲਾਉਂਦੇ ਆ।
ਨਹੀਂ, ਅੱਗੇ ਤੋਂ ਭਾਜੀ ਲੁੱਟੂਗੇ ਲੋਕਾਂ ਨੂੰ? ਇੱਕ ਵਾਰੀ ਖੜੇ ਹੋ ਜਾਓ, ਫਿਰ ਚੱਲ ਜਾਂਦੇ ਆਪਾਂ।
ਨਹੀਂ ਆਉਂਦਾ ਭਾਈ।
ਅੱਗੇ ਤੋਂ ਕਦੀ
ਇੱਕ ਵਾਰੀ ਉਹ ਦਿਖਾ ਦਿਓ, ਗੀਟੀਆਂ ਦਿਖਾਓ ਆਪਣੇ, ਕੱਢੋ ਬਾਹਰ ਉੱਪਰ, ਕੱਪੜਾ ਕੱਢੋ।
ਉਹ ਗੀਟੀਆਂ ਤਾਂ ਦਿਖਾਓ ਇੱਕ ਵਾਰੀ।
ਬਾਹਰ ਤੇ ਕੱਢੋ।
ਯਾਰ ਉਹ ਦੂਜੇ ਮੁੰਡੇ ਕੋਲ ਆ ਭਾਈ।
ਨਹੀਂ, ਹੁਣੇ ਤੁਹਾਡੇ ਕੋਲ ਸੀਗੀਆਂ।
ਫੜਾਤੀਆਂ ਭਾਜੀ,
ਕਰ ਐਸਐਚਓ ਨੂੰ ਫੋਨ ਕਰ।
ਅੱਛਾ, ਤੁਹਾਡੇ ਨਾਲ ਬੰਦੇ ਹੋਰ ਵੀ ਹੈਗੇ ਨੇ ਸਾਰੇ?
ਭਾਜੀ, ਆਹ ਗੀਟੀਆਂ।
ਸੋ ਦੇਖਦੇ ਤਾਂ ਪੂਰਾ ਸਕੈਮ ਆ, ਪੂਰਾ ਇਹਨਾਂ ਦਾ ਗੈਂਗ ਦੱਸਿਆ ਰਿਹਾ ਕਿ ਹੁਣ ਕਿੱਥੇ ਗੀਟੀਆਂ ਦੂਜੇ ਨੂੰ ਫੜਾ ਦਿੱਤੀਆਂ ਗਈਆਂ।
ਮੰਨਿਆ ਭਾਈ।
ਗਲਤੀ ਮੰਨਦੇ ਹੋ?
ਮੰਨਦਾ ਗਲਤੀ ਭਾਈ।
ਕੀ ਕਰਦੇ ਕੀ ਜੂਆ?
ਅੱਗੋਂ ਤੋਂ ਜੂਆ ਖਿਲਾਉਂਦਾ।
ਨਹੀਂ, ਆਪਣੇ ਸਾਨੂੰ ਦੱਸੋ, ਸਾਨੂੰ ਨਹੀਂ ਪਤਾ।
ਅੱਗੋਂ ਤੋਂ ਨਹੀਂ ਖਿਲਾਉਂਗਾ।
ਕੀ ਨਹੀਂ ਖਿਲਾਉਣਗੇ?
ਜੂਆ ਖਿਲਾਉਂਦਾ ਹੀ ਨਹੀਂ ਖਿਲਾਉਂਗਾ।
ਮਤਲਬ ਗਲਤੀ ਆਪਣੀ ਮਤਲਬ ਗਰੀਬਾਂ ਲੋਕਾਂ ਨੇ ਲੁੱਟ
ਗਲਤੀ ਹੈ ਮੇਰੀ। ਨਹੀਂ ਭਾਈ, ਮੈਂ ਕਰੂੰਗਾ ਅੱਗੋਂ।
ਬਸ ਸਰੇਆਮ ਜਿਹੜਾ ਕਿ ਮੰਡੀ ਤੇ ਲੱਗੀ ਹੈ ਇਹਨਾਂ ਤੇ ਰਾਤੀ ਉੱਤੇ ਜਿਹੜਾ ਕਿ ਇਹ ਕੰਮ ਇਦਾਂ
ਕਿੰਨੇ ਪੈਸੇ ਲੋਕਾਂ ਦੇ ਅੱਜ ਮਤਲਬ ਕਿੰਨੇ ਇਕੱਠੇ ਕੀਤੇ ਨੇ?
ਭਾਈ ਇਹ ਭਾਈ ਬੈਠਾ ਹੀ ਆ ਨਾਲ ਹੀ, ਤੁਸੀਂ 200 ਰੁਪਏ ਅਸੀਂ ਵਾਪਸ ਕਰ ਭਾਈ ਇਹ ਬੈਠਾ ਹੀ ਆ ਭਾਜੀ।
ਨਹੀਂ, ਤੁਹਾਨੂੰ ਪੁਲਿਸ ਨੇ ਦੇਖਿਆ ਨਹੀਂ ਅੱਜ ਤੁਸੀਂ ਇਸ ਦੇ ਖਿਲਾਫ? ਪਹਿਲਾਂ ਆਈ ਸੀ ਪੁਲਿਸ?
ਮੈਂ ਨਹੀਂ ਭਾਜੀ ਮੁੜ ਕੇ ਆਇਆ।
ਨਹੀਂ, ਪਹਿਲਾਂ ਪੁਲਿਸ ਆਈ ਸੀ ਤੁਹਾਡੇ ਕੋਲ?
ਨਹੀਂ, ਅਜੇ ਕੋਈ ਨਹੀਂ ਆਇਆ ਭਾਜੀ।
ਪਤਾ ਲੱਗਾ, ਸੂਤਰ ਦੱਸਦੇ ਕਿ ਤੁਹਾਡੇ ਕੋਲ ਪਹਿਲਾਂ ਪੁਲਿਸ ਆਈ ਸੀਗੀ।
ਨਹੀਂ ਆਇਆ ਭਾਜੀ, ਕੋਈ ਨਹੀਂ ਆਇਆ।
ਅੱਛਾ, ਪਹਿਲਾਂ ਮੁਲਾਜ਼ਮ ਕੋਈ ਨਹੀਂ ਆਏ?
ਨਹੀਂ ਆਇਆ।
ਟੋਟਲ ਕਿੰਨੇ ਕੁ ਮੁੰਡੇ ਹੁੰਦੇ ਨਾਲ ਦੱਸ।
ਭਾਜੀ ਇੱਕ ਇਕੱਲਾ ਹੀ ਖਿਲਾਨਾ ਮੇਰੇ ਨਾਲ।
ਨਹੀਂ, ਹੁਣ ਇਹ ਕਿਹਾ ਕਿ ਨਾਲ ਦਾ ਮੁੰਡਾ ਲੈ ਗਿਆ।
ਤੁਸੀਂ ਦੱਸ ਰਹੇ ਸੀਗੇ ਕਿ ਫੋਕਲ ਪੁਆਇੰਟ ਵੀ ਕਰਦੇ ਆ।
ਫੋਕਲ ਪੁਆਇੰਟ ਕੌਣ ਆ? ਤੁਹਾਡੇ ਬੰਦੇ ਨੇ ਉਹ ਵੀ?
ਮੇਰੇ ਨਹੀਂ ਹੈਗੇ ਭਾਜੀ।
ਤੁਹਾਨੂੰ ਕਿੱਦਾਂ ਪਤਾ ਫੋਕਲ ਪੁਆਇੰਟ ਦਾ ਵੀ?
ਭਾਈ ਇੱਦਾਂ ਹੀ ਜਿੱਦਾਂ ਤੁਸੀਂ ਦੇਖਿਆ ਉਦਾਂ ਹੀ ਦੇਖਿਆ।
ਬਿਲਕੁਲ ਇਹ
ਦੇ ਸਕਦੇ ਹੋ ਆ।
ਸੋ ਦੇਖ ਸਕਦੇ ਹੋ ਵਿਅਕਤੀ ਜਿਹੜਾ ਇਹ ਜਾ ਰਿਹਾ ਹੁਣ ਇਹ ਭਈਆ ਮੰਡੀ ਰੋਡ ਦੇ ਉੱਪਰ, ਜਿਹੜਾ ਦੇਖ ਸਕਦੇ ਹੋ ਕਿ ਸ਼ਰੇਆਮ ਜਿਹੜਾ ਭੋਲੇ ਭਾਲੇ ਲੋਕਾਂ ਨੂੰ
ਜੂਆ ਜਿਹੜਾ ਕਿ ਖਿਲਾ ਰਿਹਾ ਸੀਗਾ ਸਟ੍ਰਾਈਕਰ ਵਾਲਾ, ਤੋਂ ਕਈ ਜਿਹੜੇ ਕਿ
ਬੇਵਕੂਫ ਬਣਾ ਕੇ ਜਿਹੜਾ ਲੁੱਟਣ ਦਾ ਕੰਮ ਕਰ ਰਿਹਾ ਸੀਗਾ। ਮੌਕੇ ਤੇ ਹੀ ਦੇਖ ਸਕਦੇ ਹੋ ਕਿ ਜਿਹੜੀਆਂ ਠੀਕਰੀਆਂ ਨੇ, ਜਿਹੜੀਆਂ ਲਾਲ ਪੀਲੇ ਰੰਗ ਦੇ ਪੱਤੇ ਬਣਾ ਕੇ ਜਿਹੜੇ ਮੁੜ ਕੇ ਲਾਲਚ ਦੇ ਕੇ ਜਿਹੜਾ ਇਹ ਕੰਮ ਕਰਦੇ ਸੀਗੇ ਤੇ ਆ ਕੇ ਲੋਕਾਂ ਨੂੰ ਠੱਗਣ ਦਾ ਜਿਹੜਾ ਕੰਮ ਕਰਦੇ ਸੀ। ਤਸਵੀਰਾਂ ਤੁਹਾਨੂੰ ਜਿਹੜੀਆਂ ਮੰਡੀ ਲੱਗੀ ਹੋਈ ਜਿਹੜੀ ਬਾਬੂ ਜਗੀਰਾ ਚੌਂਕ ਦੇ ਉੱਥੇ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਸੀ। ਸੋ ਸਾਹਮਣੇ ਹੀ ਜਿਹੜੇ ਵਿਅਕਤੀਆਂ ਨੂੰ ਲੁੱਟਣ ਦਾ ਧੰਦਾ ਜਿਹੜਾ ਫੜਿਆ ਹੋਇਆ ਸੀ ਬੰਦਿਆਂ ਨੇ, ਔਰ ਰੰਗੇ ਹੱਥੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਜਿਹੜਾ ਪਰਦਾ ਫਾਸ਼ ਕੀਤਾ ਬੰਦੇ ਦਾ, ਔਰ ਉਹਨੇ ਆਪਣੀ ਜਿਹੜੀ ਇਸ ਚੀਜ਼ ਨੂੰ ਕਬੂਲਿਆ ਕਿ ਮੈਂ ਦੁਬਾਰਾ ਜਿਹੜਾ ਇਹ ਕੰਮ ਨਹੀਂ ਕਰੂੰਗਾ। ਮੰਡੀ ਦੇ ਵਿੱਚ ਜਿਹੜਾ ਸ਼ਰੇਆਮ ਕੰਮ ਚੱਲ ਰਿਹਾ ਸੀਗਾ, ਜਿਹੜਾ ਧੰਦਾ ਚੱਲ ਰਿਹਾ ਸੀਗਾ।
ਸੋ ਇਹ ਜਿਹੜਾ ਬਾਬੂ ਜਗਜੀਵਨ ਰਾਮ ਚੌਂਕ jalandhar ਦੀਆਂ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ, ਜਿੱਥੇ ਕਿ ਇੱਕ ਸ਼ਰੇਆਮ ਜਿਹੜਾ ਬੰਦਾ ਜੂਆ ਖਿਡਾ ਰਿਹਾ ਸੀਗਾ, ਉਹ ਠੀਕਰੀਆਂ ਜਿਹੜੀਆਂ ਚਲਾ ਰਿਹਾ ਸੀਗਾ ਤੇ ਉੱਥੇ ਹੀ ਮੌਕੇ ਤੇ ਆ ਕੇ ਵਿਅਕਤੀ ਦਾ ਰੰਗੇ ਹੱਥ ਜਿਹੜਾ ਪਰਦਾ ਫਾਸ਼ ਕੀਤਾ ਗਿਆ। ਸੋ ਇਹਨਾਂ ਤਸਵੀਰਾਂ ਤੋਂ ਲਵਾਂਗੇ ਤੁਹਾਡੇ ਤੋਂ ਅਲਵਿਦਾ। ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਸੈਕਸ਼ਨ ਆਪਣੀ ਰਾਏ ਜ਼ਰੂਰ ਦਿਓ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।